ਬਹੁਤ ਹੀ ਸਤਿਕਾਰਯੋਗ ਪਿਆਰੇ ਵਿਦਿਆਰਥੀਓ ਅਤੇ ਦੋਸਤੋ, ਅੱਜ ਮੈਂ ਇੱਕ ਛੋਟੀ ਜਿਹੀ ਆਮ ਜਾਣਕਾਰੀ ਲੈ ਕੇ ਤੁਹਾਡਾ ਆਪਣਾ ਰਾਜਵਿੰਦਰ ਸਿੰਘ KHATRIWALA ਹਾਜ਼ਰ ਹਾਂ। ਅੱਜ ਮੈਂ ਤੁਹਾਡੇ ਨਾਲ ਜੋ ਜਾਣਕਾਰੀ ਸਾਂਝੀ ਕਰਨੀ ਹੈ, ਉਹ ਸੜਕਾਂ ਦੇ ਕਿਨਾਰੇ ਤੇ ਲੱਗੇ ਮੀਲ ਪੱਥਰਾਂ ਦੇ ਸੰਬੰਧ ਦੇ ਵਿੱਚ ਹੈ। ਜਦੋਂ ਅਸੀਂ ਕਿਤੇ ਸਫ਼ਰ ਕਰਨ ਜਾਂਦੇ ਹਾਂ ਤਾਂ ਅਸੀਂ ਦੇਖਦੇ ਹਾਂ ਸੜਕਾਂ ਦੀਆਂ ਸਾਈਡਾਂ ਤੇ ਪੱਥਰ ਦੇ ਜਿਹੜੇ ਬੋਰਡ ਲੱਗੇ ਹੁੰਦੇ ਨੇ, ਜਿਹਨੂੰ ਅਸੀਂ ਮੀਲ ਪੱਥਰ ਕਹਿ ਦਿੰਦੇ ਹਾਂ, ਉਹ ਅਲੱਗ-ਅਲੱਗ ਰੰਗਾਂ ਦੇ ਹੁੰਦੇ ਆ। ਉਹ ਜਿਹਦੇ ਉੱਤੋਂ ਸਾਨੂੰ ਕਿਸੇ ਸਥਾਨ ਤੇ ਪਹੁੰਚਣ ਦੀ ਦੂਰੀ ਦਾ ਪਤਾ ਲੱਗਦਾ ਹੈ ਵੀ ਅਸੀਂ ਜਿੱਥੇ ਜਾਣਾ ਹੈ ਜਾਂ ਕਿਹੜਾ ਸ਼ਹਿਰ, ਕਿਹੜਾ ਕਸਬਾ, ਕਿਹੜੀ ਥਾਂ ਇੱਥੋਂ ਕਿੰਨੀ ਦੂਰੀ ਤੇ ਹੈ। ਇਹਦੇ ਨਾਲ ਹੀ ਅਸੀਂ ਜਿੱਥੇ ਪਹੁੰਚੇ ਹੁੰਦੇ ਹਾਂ, ਉਸ ਥਾਂ ਦਾ ਵੀ ਸਾਨੂੰ ਪਤਾ ਲੱਗਦਾ ਹੈ, ਕਿਉਂਕਿ ਉਸ ਏਰੀਏ ਦਾ ਨਾਂ ਲਿਖ ਕੇ ਉੱਥੇ ਮੀਲ ਪੱਥਰ ਲੱਗਿਆ ਹੁੰਦਾ। ਤਾਂ ਉਹ ਜਿਹੜੇ ਮੀਲ ਪੱਥਰ ਆ, ਮੈਂ ਅੱਜ ਉਹਦੇ ਤੁਹਾਨੂੰ ਅੱਗੇ ਰੰਗਾਂ ਬਾਰੇ ਗੱਲ ਕਰੂੰਗਾ। ਮੀਲ ਪੱਥਰ ਨੇ ਜਿਹੜੇ ਚਾਰ ਰੰਗਾਂ ਦੇ ਹੁੰਦੇ ਆ, ਚਾਰ ਤਰ੍ਹਾਂ ਦੇ ਲੱਗੇ ਹੁੰਦੇ ਆ। ਸਭ ਤੋਂ ਪਹਿਲਾਂ ਜਿਹੜਾ ਮੀਲ ਪੱਥਰ ਹੈ ਪੀਲੇ ਰੰਗ ਦਾ, ਫਿਰ ਹਰੇ ਰੰਗ ਦਾ, ਫਿਰ ਕਾਲੇ ਰੰਗ ਦਾ, ਤੇ ਜਿਹੜਾ ਚੌਥਾ ਮੀਲ ਪੱਥਰ ਹੈ ਉਹ ਹੈਗਾ ਨਾਰੰਗੀ ਰੰਗ ਦਾ। ਹੁਣ ਆਪਾਂ ਸਭ ਤੋਂ ਪਹਿਲਾਂ ਪਹਿਲੇ ਮੀਲ ਪੱਥਰ ਬਾਰੇ ਗੱਲ ਕਰਾਂਗੇ ਜੋ ਪੀਲੇ ਰੰਗ ਦਾ ਹੁੰਦਾ ਹੈ। ਜੋ ਪੀਲੇ ਰੰਗ ਦਾ ਮੀਲ ਪੱਥਰ ਆ, ਉਹ ਨੈਸ਼ਨਲ ਹਾਈਵੇ ਤੇ ਲੱਗਿਆ ਹੁੰਦਾ, ਜਿਹੜਾ ਰਾਜਾਂ ਨੂੰ ਜੋੜਦਾ ਔਰ ਜਿਸ ਦਾ ਰੱਖ ਰਖਾਵ ਜਾਂ ਪ੍ਰਬੰਧ, ਉਹ ਸਮੁੱਚਾ ਜਿਹੜਾ ਪ੍ਰਬੰਧ ਹੈ ਸੈਂਟਰ ਗੌਰਮੈਂਟ ਵੱਲੋਂ, ਕੇਂਦਰ ਸਰਕਾਰ ਵੱਲੋਂ, ਭਾਰਤ ਸਰਕਾਰ ਵੱਲੋਂ ਕੀਤਾ ਜਾਂਦਾ ਹੈ। ਨੈਸ਼ਨਲ ਹਾਈਵੇ ਦਾ ਜਿਹੜਾ ਮੀਲ ਪੱਥਰ ਦਾ ਕਲਰ ਹੈ, ਜਦੋਂ ਅਸੀਂ ਦੇਖਦੇ ਹਾਂ ਉਹਦੇ ਉੱਪਰਲੇ ਪਾਸੇ ਸਿਰ ਦੇ ਉੱਤੇ ਕਲਰ ਕੀਤਾ ਹੁੰਦਾ ਪੱਥਰ ਦੇ, ਉਹ ਪੀਲੇ ਰੰਗ ਦਾ ਹੁੰਦਾ ਹੈ। ਦੂਸਰਾ ਹੈਗਾ ਜਿਹੜਾ ਅਗਲਾ ਮੈਂ ਪੱਥਰ ਦੇ ਰੰਗ ਦੀ ਗੱਲ ਕਰ ਰਿਹਾ, ਮੀਲ ਪੱਥਰ ਤੇ ਜਿਹੜਾ ਰੰਗ ਉਹਦੇ ਸਿਰ ਤੇ ਕੀਤਾ ਹੁੰਦਾ ਗੋਲਾਈ ਤੇ, ਉਹ ਹੈ ਹਰੇ ਰੰਗ ਦਾ। ਜਦੋਂ ਅਸੀਂ ਹਰੇ ਰੰਗ ਦਾ ਮੀਲ ਪੱਥਰ ਦੇਖਦੇ ਹਾਂ ਤਾਂ ਜਿਹੜੀ ਉਹ ਸੜਕ ਹੈ ਉਹ ਸਟੇਟ ਹਾਈਵੇ ਹੁੰਦੀ ਹੈ, ਉਹ ਸਟੇਟ ਦੇ ਅਧੀਨ ਹੁੰਦੀ ਹੈ। ਜਿਸ ਸਟੇਟ ਵਿੱਚੋਂ ਅਸੀਂ ਗੁਜ਼ਰ ਰਹੇ ਹੁੰਦੇ ਹਾਂ, ਉਹਦਾ ਪ੍ਰਬੰਧ ਵੀ ਉਸੇ ਸਟੇਟ ਨੇ ਦੇਖਣਾ ਹੁੰਦਾ ਹੈ। ਉਹ ਸਟੇਟ ਦੇ ਵੱਖ-ਵੱਖ ਸ਼ਹਿਰਾਂ ਨੂੰ, ਜ਼ਿਲ੍ਹਿਆਂ ਨੂੰ ਜੋੜਦੀ ਹੈ। ਇਸ ਤੋਂ ਅਗਲਾ ਜਿਹੜਾ ਮੀਲ ਪੱਥਰ ਹੈ ਉਹ ਹੈ ਕਾਲੇ ਰੰਗ ਦਾ। ਜਿਹੜਾ ਕਾਲੇ ਰੰਗ ਦਾ ਮੀਲ ਪੱਥਰ ਹੈ ਉਹ ਜ਼ਿਲ੍ਹਾ ਪ੍ਰਸ਼ਾਸਨ ਦੇ ਅੰਡਰ ਜਿੰਨੀਆਂ ਸੜਕਾਂ ਆਉਂਦੀਆਂ ਨੇ ਇੱਕ ਜ਼ਿਲ੍ਹੇ ਦੇ ਵਿੱਚ, ਉਹਨਾਂ ਸੜਕਾਂ ਤੇ ਲੱਗਿਆ ਹੁੰਦਾ ਹੈ, ਜਿਸ ਦਾ ਰੱਖ ਰਖਾਵ ਉਸ ਜ਼ਿਲ੍ਹੇ ਵੱਲੋਂ ਕੀਤਾ ਜਾਂਦਾ ਹੈ ਜਾਂ ਜ਼ਿਲ੍ਹੇ ਦੇ ਪ੍ਰਸ਼ਾਸਨ ਵੱਲੋਂ ਕੀਤਾ ਜਾਂਦਾ ਹੈ। ਤੇ ਜਿਹੜਾ ਇਹਦਾ ਜੋੜਨ ਦਾ ਕੰਮ ਹੈ। ਇਹ ਜ਼ਿਲ੍ਹੇ ਦੇ ਮੰਡੀਆਂ ਨੂੰ, ਜ਼ਿਲ੍ਹੇ ਦੇ ਸ਼ਹਿਰਾਂ ਨੂੰ, ਕਸਬਿਆਂ ਨੂੰ ਆਪਸ ਵਿੱਚ ਜੋੜਦੇ ਆ। ਤੇ ਜਿਹੜਾ ਆਖੀਰ ਦੇ ਵਿੱਚ ਚੌਥੇ ਰੰਗ ਦਾ, ਨਾਰੰਗੀ ਰੰਗ ਦਾ, ਉਹ ਪਿੰਡਾਂ ਦੇ ਜਿਹੜੀਆਂ ਸੜਕਾਂ ਨੇ, ਪੇਂਡੂ ਸੜਕਾਂ, ਪੇਂਡੂ ਖੇਤਰ ਦੀਆਂ ਸੜਕਾਂ, ਉਹਨਾਂ ਦੇ ਉੱਤੇ ਨਾਰੰਗੀ ਰੰਗ ਦਾ ਜਿਹੜਾ ਮੀਲ ਪੱਥਰ ਲੱਗਿਆ ਹੁੰਦਾ ਹੈ। ਇਸ ਨੂੰ ਅਸੀਂ ਇਹ ਸੜਕ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਅਧੀਨ ਬਣਾਈ ਜਾਂਦੀ ਹੈ। ਜਿਹੜੀ ਇਹ ਸੜਕ ਬਣਦੀ ਹੈ, ਇਹ ਸੜਕ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਅਧੀਨ ਬਣਾਈ ਜਾਂਦੀ ਹੈ। ਇਹ ਸੀ ਮੇਰੀ ਅੱਜ ਦੀ ਤੁਹਾਡੇ ਨਾਲ ਛੋਟੀ ਜਾਣਕਾਰੀ। ਜੇਕਰ ਮੇਰੀ ਜਾਣਕਾਰੀ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਨੂੰ ਅੱਗੇ ਸ਼ੇਅਰ ਕਰੋ ਅਤੇ ਮੇਰੀ ਵੀਡੀਓ ਨੂੰ ਲਾਈਕ ਕਰੋ। ਮੇਰੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ।